ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਤੇ ਮੇਲੇ ਹੋ ਗਏ ਸ਼ੁਰੂ। ਸਾਡੇ ਪਿੰਡ ਵਾਲਾ ਆਉਣ ਵਾਲਾ ਮੇਲਾ ਹੁਣ। ਛੋਟੇ ਹੁੰਦੇ ਨੂੰ ਬਥੇਰਾ ਚਾਅ ਹੁੰਦਾ ਸੀ ਦੇਖਣ ਦਾ। ਤੇ ਉਹਦੇ ਨਾਲੋਂ ਪਹਿਲਾਂ ਸਾਡੇ ਇੱਕ ਛਟੀ ਆਉਂਦੀ ਹੁੰਦੀ ਆ, ਤੁਹਾਨੂੰ ਉਹਦਾ ਪ੍ਰੋਸੈਸ ਦਿਖਾਉਣਾ ਫਿਰ ਕਿਵੇਂ ਹੁੰਦਾ। ਪਿਛਲੀ ਵਾਰ ਤਾਂ ਮੈਂ ਜਿੱਥੋਂ ਸ਼ੁਰੂ ਹੋਈ ਤੀ ਉੱਥੋਂ ਵੀਡੀਓ ਪਾਤੀ ਤੀ, ਪਰ ਐਤਕੀ ਨਹੀਂ ਬਣਾਈ ਗਈ। ਅੱਜ ਸਾਡੇ ਘਰੇ ਆਊਗੀ, ਦਿਖਾਉਣਾ ਫਿਰ ਕੀ ਤਿਆਰੀਆਂ ਨੇ।
ਨੌ ਲੱਖ ਵੋਟ ਕੇ ਦਨੀ ਮਾਤਾ ਵਾਸਨ ਕੇ ਲਾਡਲੇ ਸੀਲਾ ਪਸ਼ੂ ਕੇ ਸਾਗ ਗੁਰੂ ਗੋਰਖਨਾਥ ਕੇ ਬਾਲ ਕੇ ਰਤਨ ਹਾਜੀ ਕੇ ਮੁਰੀਦ ਭੈਰੋ ਰਾਣੀ ਕਾ ਪੋਤਾ, ਗੰਗਾ ਰਾਣੀ ਕਾ ਪੋਤਾ, ਰਾਣੀ ਕੁਮਾਰ ਕੀ ਮੰਨ ਕੇ, ਸੁਰਜੀਤ ਰਾਣੀ ਨੂੰ ਮੰਨ ਕੇ, ਚਿੱਟੀ ਮਾੜੀ ਕੀ ਮੰਨ ਕੇ, ਲੱਖਾਂ ਦੇ ਦਾਤੇ ਨੂੰ ਮੰਨ ਕੇ, ਬਾਈ ਸੁਖਾ ਜੀ ਨੂੰ ਮੰਨ ਕੇ, ਹਟੀਆਂ ਜੱਤੀਆਂ ਸੱਤੀਆਂ ਨੂੰ ਮੰਨ ਕੇ, ਭੈਰੋਂ ਪੀਰ ਨੂੰ ਮੰਨ ਕੇ, ਨਰਸਿੰਘ ਵੀਰ ਨੂੰ ਮੰਨ ਕੇ, ਬਾਈ ਸੁਖਾ ਜੀ ਨੂੰ ਮੰਨ ਕੇ, ਇਹ ਪੀਰ ਪਾਤਸ਼ਾਹ ਤੇਰੇ ਨਿਸ਼ਾਨ ਨੂੰ ਪਿੰਡ ਢੰਡੋਲੀ ਦੇ ਵਿੱਚ ਫੇਰੀ ਪਾਉਣ ਲੱਗਿਆ। ਪੀਰ ਪਾਤਸ਼ਾਹ ਜਿਸ ਲੈ ਕੇ ਜਾਏਂਗੇ ਅਸੀਂ ਵਾਪਸ ਲਿਆਉਣਾ। ਦਿਲ ਦੀ ਮਨੋਕਾਮਨਾ ਪੂਰੀ ਕਰੀ, ਆਸਾਂ ਮੁਰਾਦਾਂ ਦਿਲ ਦੇ ਪੂਰੇ ਵੀ ਲੀਲਾ ਤਾਜੀ ਤੇ ਸਵਾਰ ਹੋ ਕੇ ਮਦਦ ਕਰੋ। ਪਰਚੀ ਕੀ ਪਰਚੀਤ ਖੰਡੇ ਕੀ ਜੀਤ ਆਪਕਾ ਨਾਮ ਜਪਾਈ।
ਇਹ ਛਟੀ ਗੁੱਗੇ ਜਾਂ ਹਰਪੀਰ ਦੀ ਹੁੰਦੀ ਆ। ਆਪਣੇ ਜਿਹੜੇ ਪਿੰਡਾਂ 'ਚ ਗੁੱਗੇ ਬਣੇ ਹੁੰਦੇ ਨੇ ਅਤੇ ਉੱਥੇ ਮੇਲੇ ਭਰਦੇ ਨੇ, ਤਾਂ ਉਹਦੇ ਨਾਲ ਪਹਿਲਾਂ ਛਟੀ ਕੱਢੀ ਜਾਂਦੀ ਹੁੰਦੀ ਹੈ। ਅਤੇ ਇਹ ਛਟੀ ਹੁਣ ਦੋ ਘਰੇ ਪਈ ਹੁੰਦੀ ਆ, ਤਾਂ ਦੋਹਾਂ ਨੂੰ ਇਕੱਠੀ ਕਰਕੇ ਫਿਰ ਪਿੰਡ 'ਚ ਗੇੜਾ ਕੱਢਿਆ ਜਾਂਦਾ। ਜਿਨ੍ਹਾਂ ਦੇ ਘਰਾਂ 'ਚ ਗੱਦੀ ਜਾਂ ਜਿਨ੍ਹਾਂ ਦੀ ਮਾਨਤਾ ਹੈਗੀ ਆ, ਤਾਂ ਉਹ ਸੇਵਾਦਾਰਾਂ ਨੂੰ ਲੰਗਰ ਛਕਾਉਂਦੇ ਨੇ ਅਤੇ ਉੱਥੇ ਅਤੇ ਉੱਥੇ ਫਿਰ ਸਵੱਈਏ ਭਜਨ ਗਾਉਂਦੇ ਨੇ। ਅੱਗੇ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਪਿੰਡ ਦੀ ਫਿਰਨੀ ਉਤਰਨ ਦੀ ਗੇੜਾ ਦਿੰਦੇ ਨੇ ਅਤੇ ਕਿਵੇਂ ਅਗਲੇ ਪਿੰਡ ਛੱਡੀ ਜਾਂਦੀ ਆ ਜਾਂ ਉੱਥੇ ਕਿਵੇਂ ਸੰਗਤਾਂ ਸਵਾਗਤ ਕਰਦੀਆਂ ਨੇ ਇਹਨਾਂ ਦੇ।
ਨਮਦਰਾ ਨਮਦਰਾ ਆ ਜਾ ਵੀ ਥੋੜੀ ਉਹਨਾਂ ਨੂੰ ਆ ਜਾ ਆ ਜਾ ਆ ਜਾ ਆ ਚਾਹ ਪੀ ਲੈ ਬਾਈ।
ਫਤਿਹ।
ਆ ਥੋੜੀ ਜੀ ਪੀ ਲਾ।
ਕੋਈ ਨਹੀਂ।
ਆ ਜਾ। ਸਾਡੇ ਵੀ ਗਰੀਬ ਬੰਦੇ ਚਾਹ ਪੀ ਲਾ।
ਨਾ ਨਾ ਅਗਰ ਸਾਥ।
ਪੀ ਲਾਂਗੇ।
ਅੱਜ ਨਾਲ ਵਾਲਾ ਨਿਸ਼ਾਨ ਆ ਗਿਆ ਭਾਈ, ਕਣ ਪਾ ਜਾ।
ਉਹ ਸ਼ੇਰਾਂ ਵਾਲੀ ਮਾਤਾ ਹੋ ਗਈ ਭਗਤਾਂ ਤੇ ਦਿਆਲ ਬਈ।
ਸ਼ੇਰਾਂ ਵਾਲੀ ਮਾਤਾ ਹੋ ਗਈ ਭਗਤਾਂ ਤੇ ਦਿਆਲ ਬਈ।
ਸ਼ੇਰਾਂ ਵਾਲੀ ਮਾਤਾ ਹੋ ਗਈ ਭਗਤਾਂ ਤੇ ਦਿਆਲ ਬਈ।
ਸ਼ੇਰਾਂ ਵਾਲੀ ਮਾਤਾ ਹੋ ਗਈ ਭਗਤਾਂ ਤੇ ਦਿਆਲ ਬਈ।
ਵੰਡਦੀ ਮਰਾਦਾਂ ਆਵੇ ਖੁਸ਼ੀਆਂ ਦੇ ਨਾਲ ਬਈ।
ਵੰਡਦੀ ਮਰਾਦਾਂ ਆਵੇ ਖੁਸ਼ੀਆਂ ਦੇ ਨਾਲ ਬਈ।
ਕੱਟ ਦੇ ਚੁਰਾਸੀ ਜੀ ਤੇ ਹੋ ਜੇ ਇਹਦੀ ਮਿਹਰ।
ਕੱਟ ਦੀ ਚੁਰਾਸੀ ਜੀ ਤੇ ਹੋ ਜੇ ਇਹਦੀ ਮਿਹਰ।
ਉਹ ਡੁੱਬੇ ਭਗਤਾਂ ਦੇ ਵੇੜੇ ਮਾਤਾ ਤਾਰਦੀ ਆ।
ਵੰਡਦੀ ਮਰਾਦਾਂ ਆਵੇ ਖੋਲ ਕੇ ਭੰਡਾਰੇ ਵਾਜਾਂ।
ਭਗਤਾਂ ਨੂੰ ਸ਼ੇਰਾਂ ਵਾਲੀ ਮਾਰਦੀ ਆ।
ਵੰਡਦੀ ਮਰਾਦਾਂ ਆਵੇ ਖੋਲ ਕੇ ਭੰਡਾਰੇ ਵਾਜਾਂ।
ਸ਼ੇਰਾਂ ਵਾਲੀ ਮਾਰਦੀ ਆ। ਸਾਉਣ ਦਾ ਮਹੀਨਾ ਦੇਖੋ ਕਿੱਡਾ ਭਾਗਾਂ ਵਾਲਾ ਮਾਤਾ, ਭਗਤਾਂ ਨੂੰ ਪਾ ਕੇ ਸੱਦੇ ਚਿੱਠੀਆਂ।
ਸਾਉਣ ਦਾ ਮਹੀਨਾ ਦੇਖੋ ਕਿੱਡਾ ਭਾਗਾਂ ਵਾਲਾ ਮਾਤਾ, ਭਗਤਾਂ ਨੂੰ ਪਾ ਕੇ ਸੱਦੇ ਚਿੱਠੀਆਂ।
ਸਾਉਣ ਦਾ ਮਹੀਨਾ ਦੇਖੋ ਕਿੱਡਾ ਭਾਗਾਂ ਵਾਲਾ ਮਾਤਾ, ਭਗਤਾਂ ਨੂੰ ਪਾ ਕੇ ਸੱਦੇ ਚਿੱਠੀਆਂ।
ਸਾਉਣ ਦਾ ਮਹੀਨਾ ਦੇਖੋ ਕਿੱਡਾ ਭਾਗਾਂ ਵਾਲਾ ਮਾਤਾ, ਭਗਤਾਂ ਨੂੰ ਪਾ ਕੇ ਸੱਦੇ ਚਿੱਠੀਆਂ।
ਚਾਰ ਦੀ ਚੜਾਈਆਂ ਆਪੇ ਮਾਰ ਕੇ ਹਲਾਰਾ ਡੋਰਾਂ ਸਾਰਿਆਂ ਨੇ ਮਾਂ ਦੇ ਉੱਤੇ ਰੱਖੀਆਂ।
ਚਾਰ ਦੀ ਚੜਾਈਆਂ ਆਪੇ ਮਾਰ ਕੇ ਹਲਾਰਾ ਡੋਰਾਂ ਸਾਰਿਆਂ ਨੇ ਮਾਂ ਦੇ ਉੱਤੇ ਰੱਖੀਆਂ।
ਸ਼ੇਰ ਤੇ ਸਵਾਰ ਹੋ ਕੇ ਦੰਦੀ ਜਦੋਂ ਗੇੜਾ, ਸ਼ੇਰ ਤੇ ਸਵਾਰ ਜਦੋਂ ਗੇੜਾ ਮਾਰਾ, ਭਗਤਾਂ ਦੇ ਵੇੜੇ ਮਾਤਾ ਤਾਰਦੀ ਆ। ਵੰਡਦੀ ਮੁਰਾਦਾਂ ਆਵੇ ਖੋਲ ਕੇ ਭੰਡਾਰੇ ਮਾਤਾ, ਭਗਤਾਂ ਨੂੰ ਸ਼ੇਰਾਂ ਵਾਲੀ ਮਾਰਦੀ ਆ। ਵੰਡਦੀ ਮੁਰਾਦਾਂ ਆਵੇ ਖੋਲ ਕੇ ਭੰਡਾਰੇ ਮਾਤਾ, ਭਗਤਾਂ ਨੂੰ ਸ਼ੇਰਾਂ ਵਾਲੀ ਮਾਰਦੀ ਆ। ਠੱਗ ਚੋਰ ਪਾਪੀ ਸਾਰੇ ਪਹੁੰਚ ਗਏ ਦੁਬਾਰੇ ਜਦੋਂ ਪਤਾ ਲੱਗਿਆ ਵੰਡ ਦੀ ਮੁਰਾਦ ਮਾਂ। ਠੱਗ ਚੋਰ ਪਾਪੀ ਸਾਰੇ ਪਹੁੰਚ ਗਏ ਦੁਬਾਰੇ ਜਦੋਂ ਪਤਾ ਲੱਗਿਆ ਵੰਡ ਦੀ ਮੁਰਾਦ ਮਾਂ। ਠੱਗ ਚੋਰ ਪਾਪੀ ਸਾਰੇ ਪਹੁੰਚ ਗਏ ਦੁਬਾਰੇ ਜਦੋਂ ਪਤਾ ਲੱਗਿਆ ਵੰਡ ਦੀ ਮੁਰਾਦ ਮਾਂ। ਠੱਗ ਚੋਰ ਪਾਪੀ ਸਾਰੇ ਪਹੁੰਚ ਗਏ ਦੁਬਾਰੇ ਜਦੋਂ ਪਤਾ ਲੱਗਿਆ ਵੰਡ ਦੀ ਮੁਰਾਦ ਮਾਂ। ਰੱਖੇ ਨਾ ਫਰਕ ਪਰ ਕਿਸੇ ਨਾਲ ਭੋਲੀ ਭਾਲੀ, ਤੈਨੂੰ ਸਾਰੇ ਲੱਗਦੇ ਨੇ ਸਾਧ ਮਾਂ। ਰੱਖੇ ਨਾ ਫਰਕ ਪਰ ਕਿਸੇ ਨਾਲ ਭੋਲੀ ਭਾਲੀ, ਤੈਨੂੰ ਸਾਰੇ ਲੱਗਦੇ ਨੇ ਸਾਧ ਮਾਂ। ਗੋਦੀ ਚੁੱਪ ਢੱਕ ਜਦੋਂ ਵੰਡਦੀ ਪਿਆਰ, ਗੋਦੀ ਚੁੱਪ ਢੱਕ ਜਦੋਂ ਵੰਡਦੀ ਪਿਆਰ, ਉਸ ਬੱਚਿਆਂ ਦੇ ਵੇੜੇ ਮਾਤਾ ਤਾਰਦੀ ਆ। ਵੰਡਦੀ ਮੁਰਾਦਾਂ ਆਵੇ ਖੋਲ ਕੇ ਭੰਡਾਰੇ ਮਾਤਾ, ਭਗਤਾਂ ਨੂੰ ਸ਼ੇਰਾਂ ਵਾਲੀ ਮਾਰਦੀ ਆ। ਬਾਬਾ ਭਾਗ ਲਾਵੇ।
ਸਾਡੇ ਪਿੰਡ ਸਾਡੀ ਦੋ ਦਿਨ ਫਿਰਦੀ ਆ ਅਤੇ ਤੀਜੇ ਦਿਨ ਨਾਲ ਲੱਗਵੇਂ ਪਿੰਡ ਛੋਟੀ ਢੰਡੋਲੀ ਵਿੱਚ ਵੀ ਜਾਂਦੀ ਆ, ਤਾਂ ਉਸ ਤੋਂ ਅਗਲੇ ਦਿਨ ਚੌਂਕੀ ਵਾਲੇ ਦਿਨ ਗੁੱਗੇ ਵਿਖੇ ਵਾਪਸ ਆ ਜਾਂਦੀ ਹੁੰਦੀ ਆ। ਅਤੇ ਅੱਜ ਛਟੀ ਦਾ ਤੀਜਾ ਦਿਨ ਤੀ, ਅੱਜ ਜਾਂਦੀ ਆ ਛੋਟੀ ਢੰਡੋਲੀ। ਰਾਹ 'ਚ ਸਾਡਾ ਘਰ ਆਉਂਦਾ ਅਤੇ ਸਾਡੇ ਘਰ ਵੀ ਛਟੀ ਠਹਿਰਦੀ ਆ ਅਤੇ ਇੱਥੇ ਭਜਨ ਗਾਏ ਜਾਂਦੇ ਨੇ। ਤਾਂ ਅਸੀਂ ਸ਼ਰਧਾਲੂਆਂ ਵਾਸਤੇ ਪਾਣੀ ਦਾ ਲੰਗਰ ਲਾਉਂਦੇ ਹੁੰਦੇ ਹੈਗੇ, ਕਦੇ ਨਿੰਬੂ ਪਾਣੀ ਲਾਉਂਦੇ ਹੁੰਦੇ ਹਾਂ ਅਤੇ ਕਦੇ ਚਾਹ। ਆਓ ਭਗਤ ਉਹਨਾਂ ਦੀ ਕਰ ਦਿਆਂਗੇ।
ਕਿੰਨਾ ਦਾ ਭੋਲਾ ਹੋਇਆ ਮੈਂ।
ਜੈ ਜੈਕਾਰ ਕਰੇ ਕਰੀਏ ਬਾਬਾ ਸਾਹਿਬ ਚੜ੍ਹਦੀ ਕਲਾ 'ਚ ਰੱਖੇ ਬਾਈ। ਭਾਈ ਭਤੀਜੇ ਜਾਣ ਬਾਈ, ਰਾਜੀ ਰਹੋ।
ਅੰਦਰ।
ਬਾਈ ਹੱਥ ਦਬਾ ਦੇ ਇੱਕ
ਭਜਨ ਬੋਲਦੀ ਸੀ ਆਪਣਾ ਪੂਰਾ। ਤੇ ਦਰਬਾਰ ਕੀ ਜੈ। ਜੈ ਹੋ ਦੁਰੋ ਦੋਹਾਨ ਛਤਰੀ ਜਹਾਨ ਨੌ ਲੱਖ ਵੜ ਕੇ ਧਨੀ ਮਾਤਾ ਬਾਸ਼ਲ ਕੇ ਲਾਡਲੇ ਸਿਰਾਵਤੀ ਕੇ ਸੁਹਾਗ ਸਿੱਧ ਗੁਰੂ ਗੋਰਖਨਾਥ ਕੇ ਬਾਲ ਕੇ ਰਤਨ ਹਾਜੀ ਕੇ ਮੁਰੀਦ ਭੈਰੋ ਰਾਣੀ ਦਾ ਪੋਤਾ, ਗੰਗਾ ਰਾਣੀ ਦਾ ਪੋਤਾ, ਰਾਣੀ ਕੁਮਾਰ ਕੇ ਦੀ ਮੰਨ ਕੇ, ਸੂਰਜ ਘਰਿਆਣੇ ਨੂੰ ਮੰਨ ਕੇ, ਹੱਟੀਆਂ ਤੱਪੀਆਂ ਜੱਦੀਆਂ ਸਦੀਆਂ ਨੂੰ ਮੰਨ ਕੇ, ਨੌ ਨਾਥਾਂ ਨੂੰ ਮੰਨ ਕੇ, ਬਾਈ ਸੌ ਖਾਜੇ ਨੂੰ ਮੰਨ ਕੇ, ਪੀਰ ਪੈਗੰਬਰਾਂ ਨੂੰ ਮੰਨ ਕੇ, ਪੀਰ ਪਾਤਸ਼ਾਹ ਸੁਖਚੈਨ ਸਿੰਘ ਦੇ ਪਰਿਵਾਰ ਨੇ ਅੱਜ ਦਾ ਦਿਨ ਤੇਰਾ ਹਰ ਸਾਲ ਦੀ ਤਰ੍ਹਾਂ ਮੁੱਖ ਰੱਖ ਕੇ ਪੀਰ ਪਾਤਸ਼ਾਹ ਤੇਰੇ ਭਗਤ ਸਮਈਆਂ ਨੂੰ ਬੜੇ ਸਤਿਕਾਰ ਨਾਲ ਬਿਠਾ ਕੇ ਮਾਣ ਆਦਰ ਕਰਕੇ ਪੀਰ ਪਾਤਸ਼ਾਹ ਬੱਚਿਆਂ ਨੇ ਸੇਵਾ ਕਰੀ ਆ। ਜਿਸ ਭਾਵਨਾ ਨਾਲ ਬੱਚਿਆਂ ਨੇ ਤੇਰੇ ਢਾਡੀਆਂ ਦੀ, ਤੇਰੇ ਝੰਡਿਆਂ ਦੀ, ਮੁੱਠੇ ਕੋੜਿਆਂ ਦੀ, ਭਗਤਾਂ ਦੀ, ਸਾਡਿਆਂ ਦੀ ਸੇਵਾ ਕਰੀ ਆ। ਪੀਰ ਪਾਤਸ਼ਾਹ ਬੱਚਿਆਂ ਦੀ ਸੇਵਾ ਮਨਜ਼ੂਰ ਕਰਨਾ, ਕਾਲ ਕਲੇਸ਼ ਦੂਰ ਕਰਨਾ, ਦਰਗਾਹ 'ਚ ਮਨਜ਼ੂਰ ਕਰਨਾ। ਪੀਰ ਪਾਤਸ਼ਾਹ ਹਾਕਣ ਡਾਕਣ ਭੂਤ ਪ੍ਰੇਤ ਲੱਗੀ ਲਗਾਈ ਕੋ ਪਿੱਛੇ ਹਟਾ ਕੇ ਆਪਣਾ ਪਹਿਰਾ ਬਖਸ਼ਣਾ ਮੇਰੇ ਮਾਲਕ ਸੱਚੇ ਪਾਤਸ਼ਾਹ ਵਾਹਿਗੁਰੂ। ਜੈ ਜੈਕਾਰ ਕਰੀ ਬਾਬਾ ਨਾਨਕ, ਕਿਰਪਾ ਕਰੀ ਪੀਰ ਪਾਤਸ਼ਾਹ ਬਾਗੜ ਵਾਲਿਆ, ਤੰਦਰੁਸਤੀ ਰੱਖੀ ਪੀਰ ਪਾਤਸ਼ਾਹ, ਭੂਤ ਦੇ ਪੰਜੇ ਤੋਂ ਦੂਰ ਰੱਖਣਾ, ਬੱਚਿਆਂ ਨੂੰ ਤੰਦਰੁਸਤੀ ਹਨੇਰੇ ਜਾਲ ਲੱਜਾ ਰੱਖਣੀ। ਜੈ ਜੈਕਾਰ ਕਰੀ। ਲੀਲੇ ਘੋੜੇ ਦਾ ਸਵਾਰ ਹੋ ਕੇ ਮਦਦਗਾਰ ਹੋਈ, ਪਰਚੀ ਕੀ ਪਰਜੀਤ ਖੰਡੇ ਕੀ ਜੀਤ ਆਪਕਾ ਨਾਮ ਜਪਾਈ। ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਚੜ੍ਹਦੀ ਕਲਾ ਰੱਖੇ ਬਾਈ, ਕਿਰਪਾ ਕਰੇ। ਉਹ ਕਾਲ ਜੋਗਣ ਦਲਾਂ ਦੇ ਵਿੱਚੋਂ ਭੱਜ ਕੇ,
ਕਾਲ ਜੋਗਣ ਦਲਾਂ ਦੇ ਵਿੱਚੋਂ ਭੱਜ ਕੇ,
ਉਹ ਕਾਲ ਜੋਗਣ ਦਲਾਂ ਦੇ ਵਿੱਚੋਂ ਭੱਜ ਕੇ,
ਕਾਲ ਜੋਗਣ ਦਲਾਂ ਦੇ ਵਿੱਚੋਂ ਭੱਜ ਕੇ,
ਉਹ ਬੈਠੀ ਰੰਗਲੇ ਮਹਿਲਾਂ ਤੇ ਰੱਜ ਪੁੱਜ ਕੇ,
ਉਹ ਬੈਠੀ ਰੰਗਲੇ ਮਹਿਲਾਂ ਤੇ ਰੱਜ ਪੁੱਜ ਕੇ,
ਉਹ ਜਦੋਂ ਬਾਸ਼ਲ ਦੇ ਨਿਗਾਹ ਕਾਲ ਜੋਗਣ ਪਈ,
ਉਹ ਬਾਸ਼ਲ ਦੇ ਨਿਗਾਹ ਕਾਲ ਜੋਗਣ ਪਈ,
ਉਹ ਮਾਤਾ ਜੋਗਣ ਨੂੰ ਕਹਿੰਦੀ ਕਿੱਥੋਂ ਖਾਏ ਅੱਲੇ ਮਾਸ ਚ ਲਿਬੜੀ ਪਈ, ਉਹ ਕਿੱਥੋਂ ਖਾਏ ਅੱਲੇ ਮਾਸ ਚ ਲਿਬੜੀ ਪਈ।
ਉਹ ਮਾਤਾ ਜੋਗਣੇ ਨੂੰ ਕਹਿੰਦੀ, ਉਹ ਮਾਤਾ ਜੋਗਣੇ ਨੂੰ ਕਹਿੰਦੀ,
ਮਾਤਾ ਬਾਸ਼ਲ ਨੇ ਪੁੱਛ ਲਿਆ ਮੋੜ ਕੇ,
ਮਾਤਾ ਬਾਸ਼ਲ ਨੇ ਪੁੱਛ ਲਿਆ ਮੋੜ ਕੇ,
ਉਹ ਮਾਤਾ ਬਾਸ਼ਲ ਨੇ ਪੁੱਛ ਲਿਆ ਮੋੜ ਕੇ,
ਮਾਤਾ ਬਾਸ਼ਲ ਨੇ ਪੁੱਛ ਲਿਆ ਮੋੜ ਕੇ,
ਉਹ ਕੌਣ ਜਿੱਤਿਆ ਕੌਣ ਹਾਰਿਆ ਦੱਸ ਖੋਲ ਕੇ।
ਉਹ ਕੌਣ ਜਿੱਤਿਆ ਕੌਣ ਹਾਰਿਆ ਦੱਸ ਖੋਲ ਕੇ,
ਉਹ ਗੱਲ ਸੱਚੋ ਸੱਚ ਦੱਸ ਗੱਲ ਨਿਬੜੀ ਜਾਂ ਰਹੀ।
ਓ ਸੱਚ ਸੱਚ ਦੱਸ ਗੱਲ ਨਿਬੜੀ ਆਈ,
ਉਹ ਮਾਤਾ ਜੋਗਣ ਨੂੰ ਕਹਿੰਦੀ
ਖਾਏ ਅੱਲੇ ਮਾਸ ਵਿੱਚ ਲਿਬੜੀ ਪਈ, ਉਹ ਮਾਤਾ ਜੋਗਣੇ ਨੂੰ ਕਹਿੰਦੀ, ਖਾਏ ਅੱਲੇ ਮਾਸ ਵਿੱਚ ਲਿਬੜੀ ਪਈ, ਉਹ ਮਾਤਾ ਜੋਗਣੇ ਨੂੰ ਕਹਿੰਦੀ।
ਉਹ ਕਾਲ ਜੋਗਣ ਨੇ ਹਾਲ ਸਾਰਾ ਦੱਸਿਆ,
ਕਾਲ ਜੋਗਣੇ ਨੇ ਹਾਲ ਸਾਰਾ ਦੱਸਿਆ,
ਉਹ ਕਾਲ ਜੋਗਣ ਨੇ ਹਾਲ ਸਾਰਾ ਦੱਸਿਆ।
ਹਾਲ ਜੋਗਣੇ ਨੇ ਹਾਲ ਸਾਰਾ ਦੱਸਿਆ।
ਉਹ ਜਿਉਣੇ ਹਾਰੇ ਮਾਤਾ ਗੁੱਡੀ ਤੇਰੇ ਪੀਰ ਦੀ ਚੜੀ।
ਓਏ ਹਾਰ ਕੇ ਮਾਤਾ ਜੀ ਦੀ ਪੀਰ ਦੀ ਚੜੀ, ਉਹ ਮਾਤਾ ਜੋਗਣੇ ਨੂੰ
ਉਹ ਕਿੱਥੋਂ ਖਾਏ ਅੱਲੇ ਮਾਸ ਕੁੰਜ ਬੜੀ ਪਈ।
ਹਾਲ ਜੋਗਣੇ ਨੂੰ
ਭਾਈ ਕਿੱਥੋਂ ਖਾਏ ਅੱਲੇ ਮਾਸ ਕੁੰਜ।
ਬੜੀ ਪਈ, ਮਾਤਾ ਜੋਗਣੇ ਨੂੰ ਕਹਿੰਦੀ।
ਉਹ ਜਿਉਣੇ ਹਾਰੇ ਗੁੱਗਾ ਮਾਤਾ ਤੇਰਾ ਜਿੱਤਿਆ।
ਉਹ ਹਾਰੇ ਮਾਤਾ ਗੁੱਗਾ ਤੇਰਾ ਜਿੱਤਿਆ।
ਜਿਉਣੇ ਹਾਰ ਗਏ ਮਾਤਾ ਜੀ ਝੰਡੇ ਪੀਰ ਦੇ ਚੜੇ।
ਹਾਰ ਕੇ ਮਾਤਾ ਜੀ ਦੀ ਪੀਰ ਦੀ ਚੜੀ,
ਉਹ ਮਾਤਾ ਜੋਗਣ ਨੂੰ ਕਹਿੰਦੀ ਜਦੋਂ
ਆਏ ਅੱਲੇ ਮਾਤ ਬੜੀ ਪਈ, ਉਹ ਮਾਤਾ ਜੋਗਣੇ ਨੂੰ ਕਹਿੰਦੀ। ਆਏ ਅੱਲੇ ਮਾਤ ਬੜੀ ਪਈ, ਉਹ ਮਾਤਾ ਜੋਗਣੇ ਨੂੰ ਕਹਿੰਦੀ।
ਉਹ ਕੱਲਾ ਕੱਲਾ ਜੇ ਫੌਜਾਂ ਨੂੰ ਪੈਣੇ ਮਾਰਦੇ।
ਕੱਲਾ ਕੱਲਾ ਜੇ ਫੌਜਾਂ ਨੂੰ ਪੈਣੇ ਮਾਰਦੇ।
ਉਹ ਕੱਲਾ ਕੱਲਾ ਜੇ ਫੌਜਾਂ ਨੂੰ ਪੈਣੇ ਮਾਰਦੇ।
ਕੱਲਾ ਕੱਲਾ ਜੇ ਫੌਜਾਂ ਨੂੰ ਪੈਣੇ ਮਾਰਦੇ।
ਉਹ ਕਿੱਥੇ ਵਸਣਗੇ ਲੋਕ ਸੰਸਾਰ ਦੇ।
ਕਿੱਥੇ ਵਸਣਗੇ ਲੋਕ ਸੰਸਾਰ ਦੇ।
ਉਹ ਪੱਪਾ ਦੱਸਦਾ ਦਗਾਲ ਵਾਲਾ ਜੋਗਣੇ ਸਹੀ।
ਉਹ ਦੱਸਦਾ ਦਗਾਲ ਵਾਲਾ ਜੋਗਣੇ ਸਹੀ, ਉਹ ਮਾਤਾ ਜੋਗਣੇ ਆਏ ਅੱਲੇ ਮਾਤ ਬੜੀ ਪਈ, ਉਹ ਮਾਤਾ ਜੋਗਣੇ ਨੂੰ ਕਹਿੰਦੀ। ਆਏ ਅੱਲੇ ਮਾਤ ਬੜੀ ਪਈ, ਹਾਲ ਜੋਗਣੇ ਨੂੰ ਕਹਿੰਦੀ।
ਬੋਲ ਸਾਚੇ ਦਰਬਾਰ ਕੀ ਜੈ। ਉਹ ਕਰਦਾ ਨੂੰ ਦੇਖ ਮਾਤਾ ਜਾਰ ਜਾਰ ਰੋਵੇ। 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 ਮਾਰ ਕੇ ਦਸ਼ਾਲੂ ਝਾਂਜਾ ਮਾਰਦੀ ਕੜੀ, ਉਹ ਗੁੱਗਾ ਮਾਰ ਕੇ, ਉਹ ਗੁੱਗਾ ਮਾਰ ਕੇ,
ਮਾਰ ਕੇ
ਓਏ ਸਿੱਧੇ ਟੁੱਟੀਆਂ ਦੇ ਜਿੰਦੇ ਲਾ ਦੇ ਮੇਰੀ ਬੰਦੀਏ, ਮੁਗਲੇ ਦੇ ਹੱਥਾਂ ਤੋਂ ਬਚਾ ਦੇ ਮੇਰੀ ਬੰਦੀਏ।
ਸੱਤੇ ਟੁੱਟੀਆਂ ਦੇ ਜਿੰਦੇ ਲਾ ਦੇ ਮੇਰੀ ਬਾਂਦੀ, ਮੁਗਲਾਂ ਦੇ ਹੱਥ ਤੋਂ ਬਚਾ ਦੇ ਮੇਰੀ ਬਾਂਦੀ।
ਓਏ ਇੱਟ ਇੱਟ ਕਰ ਦੇਣਾ ਰੰਗਲਾ ਮਹਿਲ।
ਇੱਟ ਕਰ ਦੇਣਾ ਰੰਗਲਾ ਮਹਿਲ।
ਓਏ ਪੁੱਤਰ ਮੇਰੇ ਤੇ ਫੌਜ ਦਿੱਲੀ ਦੀ ਚੜੀ, ਉਹ ਗੁੱਗਾ ਮਾਰ ਕੇ,
ਮਾਰ ਕੇ
ਓਏ ਜ਼ਹਿਰ ਪਿਆਲਾ ਮੇਰਾ ਘੋਲ ਕੇ ਲਿਆ ਦੇ ਤੂੰ, ਸੋਹਣ ਕਟਾਰ ਮੇਰੇ ਹੱਥ 'ਚ ਫੜਾ ਦੇ ਤੂੰ।
ਜ਼ਹਿਰ ਪਿਆਲਾ ਮੇਰਾ ਘੋਲ ਕੇ ਲਿਆ ਦੇ ਤੂੰ, ਸੋਹਣੇ ਕਟਾਰ ਮੇਰੇ ਹੱਥ 'ਚ ਫੜਾ ਦੇ ਤੂੰ।
ਜ਼ਹਿਰ ਪਿਆਲਾ ਘੋਲ ਕੇ ਲਿਆ ਦੇ ਤੂੰ, ਸੋਹਣੇ ਕਟਾਰ ਮੇਰੇ ਹੱਥ 'ਚ ਫੜਾ ਦੇ ਤੂੰ।
ਫਟਾਫਟ ਕਰ ਬੰਦੀ ਦੇਰ ਨਾ ਲਗਾਈ, ਫਟਾਫਟ ਕਰ ਬੰਦੀ ਦੇਰ ਨਾ ਲਗਾਈ, ਓ ਫਟਾਫਟ ਕਰ ਬੰਦੀ ਦੇਰ ਨਾ ਲਗਾਈ, ਫਟਾਫਟ ਕਰ ਬੰਦੀ ਦੇਰ ਨਾ ਲਗਾਈ। ਪੁੱਤਰ ਮੇਰੇ ਤੇ ਫੌਜ ਦਿੱਲੀ ਦੀ ਚੜੀ, ਉਹ ਕੂਕਾਂ ਮਾਰ ਕੇ ਮਾਰ ਕੇ ਮਾਰ ਕੇ ਮਾਰ ਕੇ ਮੈਨਾਂ ਨੂੰ ਚੜੀ। ਉਹ ਲਿਖਦਾ ਦਗਾਲ ਵਾਲਾ ਧੁੱਪਾਂ ਗੱਲਾਂ ਸੱਚੀਆਂ, ਉਹ ਵੱਟ ਪੂਏ ਰੱਖੇ ਗੱਲਾਂ ਇਹ ਵੀ ਸੱਚੀਆਂ। ਛਤਰੀ ਬਗੈਰ ਬੁੱਝੇ ਦਿਲਾਂ ਦੇ ਚਿਰਾਗ, ਉਹ ਭਾਈਆਂ ਵਿੱਚ ਬੈਠ ਕੇ ਉਹ ਬੰਨ ਕੇ ਖੜੀ, ਉਹ ਕੂਕਾਂ ਮਾਰ ਕੇ ਮਾਰ ਕੇ ਮਾਰ ਕੇ ਮੈਦਾਨ ਚੜੀ।